ਹੋ ਜਾਂਦੀ ਹੈ, ਉਹ ਇਹ ਨਾਮ ਰੂਪੀ ਸੱਚੇ ਕਰਮ ਕਰਨ ਦੇ ਵਿੱਚ ਨਿਰਯਤਨ ਲੱਗ ਪੈਂਦੇ ਨੇ। ਤੇ ਕਿਉਂਕਿ ਉਹਨਾਂ ਦੇ ਪੂਰਬਲੇ ਕਰਮਾਂ ਦੀ ਲਿਖਤ ਕਮਾਈ ਹੀ ਇਹੋ ਜਿਹੀ ਹੁੰਦੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਪੂਰਬਲੇ ਕਰਮਾਂ ਦੀ ਵਜ੍ਹਾ ਤੇ ਜਿਹੜਾ ਫਲ ਮਿਲਦਾ, ਉਹ ਇਹ ਸ਼ੁਭ ਕਮਾਈ ਕਰਨ ਦਾ ਮਿਲਦਾ ਹੈ। ਤੇ ਇਹ ਗੁਰਮੁਖ ਪ੍ਰਧਾਨ ਕਰਮ ਤਿੰਨਾਂ ਗੁਰਸਿੱਖਾਂ ਨੂੰ ਪ੍ਰਾਪਤ ਹੁੰਦਾ ਹੈ ਜਿਨ੍ਹਾਂ ਦੇ ਉੱਪਰ ਪੂਰਬਲੇ ਕਰਮਾਂ ਦੀ ਮਿਹਰਮਤ ਕਰਕੇ ਵਾਹਿਗੁਰੂ ਦੀ ਆਪਣੀ ਨਜ਼ਰ ਹੋ ਜਾਂਦੀ ਹੈ। ਤਾਂ ਜੇ ਆਪਾਂ ਗੱਲ ਕਰੀਏ ਕਿ ਉਸ ਵਾਹਿਗੁਰੂ ਦਾ ਹੁਕਮ, ਸੱਚਾ ਹੁਕਮ ਮੰਨਣਾ ਕੋਈ ਆਪੇ ਮੰਨ ਲੂਗਾ ਤਾਂ ਇਹ ਥੋੜਾ ਜਿਹਾ ਔਖਾ ਹੈ। ਤਾਂ ਇਹ ਉਹੀ ਮੰਨ ਸਕਦਾ ਹੈ ਉਸਦਾ ਹੁਕਮ ਜਿਹਦੇ ਤੇ ਉਹ ਵਾਹਿਗੁਰੂ ਜੀ ਆਪ ਕਿਰਪਾ ਕਰਦੇ ਨੇ ਤੇ ਉਹ ਆਪੇ ਆਪਣੀ ਕਿਰਪਾ ਕਰਕੇ ਹੁਕਮ ਮਨਾਉਂਦਾ ਹੈ। ਤੇ ਹੁਕਮਾਂ ਸਿਰ ਹੁਕਮ ਕਿਹੜਾ ਹੈ ਸਾਡੇ ਲਈ? ਉਹ ਹੈ ਨਾਮ ਜਪਣਾ, ਨਾਮ ਦੀ ਅਭਿਆਸ ਕਮਾਈ ਕਰਨਾ। ਤੇ ਜਿਨ੍ਹਾਂ ਨੇ ਉਸ ਹੁਕਮ ਦੀ ਨਾਮ ਅਭਿਆਸ ਕਮਾਈਆਂ ਕਰਨ ਵਾਲੇ ਕਰਮ ਦੀ ਤਾਮੀਲ ਕੀਤੀ ਹੈ, ਤਾਂ ਉਹਨਾਂ ਦੇ ਅੰਤਰਾਤਮੇ ਨਾਮ ਵਸਣ ਕਰਕੇ ਤਾਂ ਉਹਨਾਂ ਨੂੰ ਉਸਦੇ ਹੁਕਮ ਰੂਪੀ ਭਾਣੇ ਮੰਨਣ ਦਾ ਸੱਚਾ ਰਸ ਆ ਜਿਹੜਾ ਉਹ ਗੁਰਬਾਣੀ ਦੇ ਅਨੁਸਾਰ ਮਨ, ਬਚਨ, ਕਰਮ ਕਰਕੇ ਆਇਆ ਹੈ। ਤਾਂ ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਅੰਦਰੋਂ ਜਿਹੜਾ ਅਸ਼ਰਧਾ ਵਾਲਾ ਭਰਮ ਹੁੰਦਾ, ਉਹ ਮਿਟ ਜਾਂਦਾ ਹੈ। ਤੇ ਇਹੋ ਜਿਹੇ ਸ਼ਰਧਾਲੂ ਜਨ ਭਾਵੇਂ ਕਿਸੇ ਜਾਤ ਪਾਤੀ ਚੋਂ ਹੋਣ, ਸਤਿਗੁਰ ਸੱਚਾ ਪਾਤਸ਼ਾਹ ਸਭ ਕਿਸੇ ਨੂੰ ਆਪਣੇ ਨਾਲ, ਆਪਣੀ ਸਤਸੰਗਤ ਦੇ ਨਾਲ ਮਿਲਾ ਲੈਂਦਾ ਹੈ। ਤਾਂ ਇਹ ਵਾਹਿਗੁਰੂ ਦੇ ਪਿਆਰ ਦੀ ਨਿਸ਼ਾਨੀ ਹੈ। ਤੇ ਜਿਨ੍ਹਾਂ ਦਾ ਹਾਲੇ ਤੱਕ ਨਾਮ ਅਭਿਆਸ ਰੂਪੀ ਤੋਰਾ ਨਹੀਂ ਤੁਰਿਆ ਅਤੇ ਨਾਮ ਦੀ ਕਮਾਈ ਰੂਪੀ ਬਰਕਤ ਜਿਨ੍ਹਾਂ ਉੱਤੇ ਨਾਜ਼ਲ ਨਹੀਂ ਹੋਈ, ਉਹਨਾਂ ਨੂੰ ਸਮਝੋ ਕਿ ਸਤਿਗੁਰੂ ਦੀ ਪ੍ਰਾਪਤੀ ਨਹੀਂ ਹੋਈ। ਅੰਮ੍ਰਿਤ ਛਕ ਕੇ ਵੀ ਜਿਹੜੇ ਨਾਮੋਂ ਸੱਖਣੇ ਨੇ, ਉਹਨਾਂ ਨੇ ਗੁਰਮਤਿ ਮਰਿਆਦਾ ਦੇ ਅਨੁਸਾਰ ਸਤਿਗੁਰੂ ਨੂੰ ਧਾਰਨ ਹੀ ਨਹੀਂ ਕੀਤਾ। ਤਿੰਨਾਂ ਨੂੰ ਗੁਰੂ ਵਰਸਾਏ ਨਾਮ ਕਮਾਈਆਂ ਵਾਲੇ ਪੰਜਾਂ ਪਿਆਰਿਆਂ ਦੁਆਰਾ ਅੰਮ੍ਰਿਤ ਛਕਣ ਅਤੇ ਨਾਮ ਜਪਣ ਦੀ ਦਾਤ ਹੀ ਪ੍ਰਾਪਤ ਨਹੀਂ ਹੋਈ। ਤਾਂ ਪੰਜਾਂ ਪਿਆਰਿਆਂ, ਪ੍ਰਵਾਨ ਹੋਏ ਪੰਜਾਂ ਪਿਆਰਿਆਂ ਅੰਦਰ ਸਤਿਗੁਰੂ ਆਪ ਵਰਤਦਾ ਹੈ ਤੇ ਸਤਿਗੁਰੂ ਦੀ ਨੂਰ ਜੋਤ ਕਿਰਪਾ ਹੁੰਦੀ ਹੈ।
ਊਤਮ ਜਨਮ ਸਥਾਨ ਹੈ ਵਾਸਾ, ਊਤਮ ਜਨਮ ਸੋ ਥਾਨ ਹੈ ਵਾਸਾ, ਸਤਿਗੁਰ ਸੇਵੈ ਘਰ ਮਾਹਿ ਉਦਾਸਾ। ਹਰ ਰੰਗ ਰਹੈ ਸਦਾ ਰੰਗ ਰਾਤੇ, ਹਰ ਰਸ ਮਨ ਤ੍ਰਿਪਤਾਵਣਿਆ। ਹਉ ਵਾਰੀ ਜੀਉ ਵਾਰੀ, ਪੜ ਬੁਝ ਮਨ ਵਸਾਵਣਿਆ। ਗੁਰਮੁਖ ਪੜੈ ਹਰਿ ਨਾਮ ਸਲਾਹੈ, ਦਰ ਸੱਚੈ ਸ਼ੋਭਾ ਪਾਵਣਿਆ। ਤਾਂ ਜਿਨ੍ਹਾਂ ਗੁਰਮੁਖ ਜਨਾਂ ਦਾ ਸੱਚੇ ਸ੍ਰੇਸ਼ਟ ਥਾਨ, ਜਿਹਨੂੰ ਸੁਥਾਨ ਕਿਹਾ ਗਿਆ ਹੈ, ਉੱਥੇ ਵਾਸਾ ਹੈ, ਤਿੰਨਾਂ ਜਨਾਂ ਦਾ ਜਨਮ ਉੱਤਮ ਹੈ। ਐਸੇ ਜਨ ਗੁਰੂ ਘਰ ਦੇ ਗੁਰਮੁਖ ਪਿਆਰੇ ਹੀ ਹਨ। ਤੇ ਸੁਥਾਨ ਇੱਥੇ ਕਿਸ ਨੂੰ ਕਿਹਾ ਗਿਆ ਹੈ? ਗੁਰਸੰਗਤ ਨੂੰ ਕਿਹਾ ਗਿਆ ਹੈ। ਤਾਂ ਐਸੇ ਜਨ ਗੁਰੂ ਘਰ ਦੇ ਗੁਰਮੁਖ ਪਿਆਰੇ ਹੀ ਹਨ, ਜਿਨ੍ਹਾਂ ਦਾ ਸਦਾ ਸਦ ਨਿਵਾਸ ਗੁਰਸੰਗਤਾਂ ਵਿਖੇ ਹੀ ਰਹਿੰਦਾ ਹੈ ਤੇ ਉਹ ਘਰ ਦੇ ਵਿੱਚ ਰਹਿੰਦੇ ਹੋਏ ਹੀ, ਗ੍ਰਹਿਸਤ ਦੇ ਵਿੱਚ ਨਿਵਾਸ ਰੱਖਦੇ ਹੋਏ ਹੀ, ਸਤਿਗੁਰੂ ਨੂੰ ਸੇਵਦੇ ਹੋਏ, ਸਤਿਗੁਰੂ ਦੀ ਬਖਸ਼ੀ ਸੇਵਾ ਭਗਤੀ ਦੀ ਬਰਕਤ ਦੇ ਨਾਲ ਇਸ ਮੋਹ ਮਾਇਆ ਤੋਂ ਉਪਰਾਮ ਰਹਿੰਦੇ ਹਨ। ਤੇ ਏਦਾਂ ਦੇ ਗੁਰਮੁਖ ਪਿਆਰਿਆਂ ਨੂੰ ਮੋਹ ਮਾਇਆ ਦਾ ਲੇਪ ਨਹੀਂ ਲੱਗਦਾ। ਤੇ ਐਸੇ ਗੁਰਮੁਖ ਜਨ ਗੁਰਮਤਿ ਨਾਮ ਦੀਆਂ ਅਭਿਆਸ ਕਮਾਈਆਂ ਕਰਦੇ ਹੋਏ ਆਤਮ ਰੰਗਾਂ ਦੇ ਵਿੱਚ ਨਾਮ ਜਪਦੇ ਰਹਿੰਦੇ ਹਨ। ਤਾਂ ਉਹਨਾਂ ਦਾ ਮਨ ਵਾਹਿਗੁਰੂ ਦੇ ਨਾਮ ਦੇ ਰਸ ਦੇ ਵਿੱਚ ਰੱਜਿਆ ਰਹਿੰਦਾ ਹੈ, ਸਦਾ ਤ੍ਰਿਪਤ ਹੋਇਆ ਰਹਿੰਦਾ ਹੈ। ਜਿਨ੍ਹਾਂ ਗੁਰਮੁਖਾਂ ਨੇ ਵਾਹਿਗੁਰੂ ਨਾਮ ਦੀ ਹੀ ਪੜ੍ਹਾਈ ਪੜ੍ਹੀ ਹੈ, ਕੇਵਲ ਨਾਮ ਨੂੰ ਹੀ ਜਪਿਆ ਹੈ ਤੇ ਨਾਮ ਅਭਿਆਸ ਦੀਆਂ ਅਤੁੱਟ ਕਮਾਈਆਂ ਕਰ ਕਰ ਵਾਹਿਗੁਰੂ ਨੂੰ ਮਨ ਦੇ ਵਿੱਚ ਵਸਾਇਆ ਹੈ, ਉਹਨਾਂ ਲਈ ਹੋਰ ਕਿਹੜਾ ਕਰਮ ਹੈ ਜਿਹੜਾ ਬਾਕੀ ਰਹਿ ਗਿਆ ਹੋਵੇ ਕਰਨ ਵਾਲਾ? ਤਾਂ ਇੱਥੇ ਸਮਝਾਇਆ ਕਿ ਨਾਨਕ ਨਾਮ ਮਿਲੈ ਵਡਿਆਈ, ਏਦੋਂ ਉੱਪਰ ਕਰਮ ਨਾਹੀ। ਤਾਂ ਇਸ ਤੋਂ ਉੱਪਰ ਕੋਈ ਕਰਮ ਰਹਿ ਹੀ ਨਹੀਂ ਗਿਆ। ਇਸ ਲਈ ਗੁਰਮੁਖਾਂ ਦਾ ਨਾਮ ਅਭਿਆਸ ਕਮਾਈਆਂ ਵਾਲਾ ਕਰਮ ਸਾਰੇ ਕਰਮਾਂ ਤੋਂ ਪ੍ਰਧਾਨ ਕਰਮ ਹੈ। ਬਾਕੀ ਦੇ ਜਿੰਨੇ ਵੀ ਆਨਮਤ ਕਰਮ ਨੇ, ਉਹ ਸਾਰੇ ਆਵਾਗੌਣ ਦੇ ਕੰਮ ਨੇ, ਜਿਹੜੇ ਕਿਸੇ ਵੀ ਲੇਖੇ ਨਹੀਂ ਲੱਗਦੇ। ਗੁਰਮੁਖ ਪੜੈ ਹਰ ਨਾਮ ਸਲਾਹੈ।
ਤਾਂ ਗੁਰਮੁਖ ਪੜ੍ਹਾਈ ਕਰਦੇ ਨੇ ਬਸ ਇਹੀ ਕਿ ਉਹ ਵਾਹਿਗੁਰੂ ਨਾਮ ਨੂੰ ਹੀ ਸਲਾਹੁੰਦੇ ਹਨ। ਭਾਵ ਸਿਫਤ ਸਲਾਹ ਕਰੀ ਜਾਣਾ ਹੀ ਗੁਰਮੁਖਾਂ ਦੀ ਸੱਚੀ ਗੁਰਮਤਿ ਪੜ੍ਹਾਈ ਹੈ ਤੇ ਇਹੀ ਉਹਨਾਂ ਦਾ ਸਭ ਤੋਂ ਪ੍ਰਧਾਨ ਕਰਮ ਹੈ। ਗੁਰੂ ਸਾਹਿਬ ਸੱਚ ਫਰਮਾਉਂਦੇ ਨੇ ਕਿ ਅਜਿਹੀ ਸੱਚੀ ਸਿਫਤ ਸਲਾਹ ਵਾਲੀ ਪੜ੍ਹਾਈ ਪੜ੍ਹਨ ਵਾਲੇ, ਇਹੋ ਜਿਹਾ ਪ੍ਰਧਾਨ ਕਰਮ ਦੀ ਕਮਾਈ ਕਰਨ ਵਾਲੇ ਗੁਰਮੁਖ ਜਨ ਹੀ ਸੱਚੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਸ਼ੋਭਾ ਪਾਉਣ ਵਾਲੇ ਬਣਦੇ ਨੇ। ਉਹ ਪਾਰਬ੍ਰਹਮ ਪਰਮੇਸ਼ਰ ਅਲੱਖ ਵਾਹਿਗੁਰੂ, ਜੋ ਹੋਰ ਕਿਸੇ ਵੀ ਵਿਧੀ ਨਾਲ ਕਿਸੇ ਤੋਂ ਵੀ ਲਖਿਆ ਨਹੀਂ ਜਾਂਦਾ, ਭਾਵੇਂ ਕੋਈ ਕਰੋੜਾਂ ਕੰਮ ਕਰ ਥੱਕ ਜਾਵੇ, ਤਾਂ ਉਸ ਵਾਹਿਗੁਰੂ ਦਾ ਭੇਦ ਕਿਸੇ ਤੋਂ ਵੀ ਨਹੀਂ ਪਾਇਆ ਜਾ ਸਕਦਾ, ਚਾਹੇ ਕੋਈ ਲੱਖਾਂ ਆਨਮਤ ਕਰਮ ਕਰਨ ਵਾਲਾ ਹੋਵੇ। ਉਹ ਅਲੱਖ ਅਭੇਉ ਵਾਹਿਗੁਰੂ ਸਾਰੇ ਹੀ ਖੰਡਾਂ ਬ੍ਰਹਮੰਡਾਂ ਵਿੱਚ, ਸਭ ਘਟਾਂ ਦੇ ਵਿੱਚ ਸਮਾਇਆ ਹੋਇਆ ਹੈ, ਪਰ ਉਹ ਹੋਰ ਕਿਸੇ ਵੀ ਕਰਮ ਦੇ ਕਰਨ ਕਰਕੇ ਪ੍ਰਤੱਖ ਨਹੀਂ ਹੁੰਦਾ, ਨਹੀਂ ਪਾਇਆ ਜਾ ਸਕਦਾ। ਤੇ ਜਿਸ ਗੁਰਮੁਖ ਪਿਆਰੇ ਉੱਤੇ ਉਸ ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ, ਉਸੇ ਨੇ ਹੀ ਉਸ ਸਤਿਗੁਰੂ ਨੂੰ ਭੇਟਿਆ ਹੈ। ਤੇ ਸਤਿਗੁਰੂ ਨੂੰ ਭੇਟਣ ਤੋਂ ਬਾਅਦ ਉਹ ਨਿਗੁਰਿਓਂ ਸੁਗੁਰਾ ਬਣਿਆ ਹੈ। ਤਾਂ ਗੁਰਮਤਿ ਦੀ ਅਟੱਲ ਮਰਿਆਦਾ ਅਨੁਸਾਰ ਪੰਜਾਂ ਪਿਆਰਿਆਂ ਦੁਆਰਾ, ਇਸ ਕਰਕੇ ਜੇ ਕਿਸੇ ਨੂੰ ਸੱਚਾ ਸੁੱਖ ਪ੍ਰਾਪਤ ਹੈ ਇਸ ਦੁਨੀਆ ਦੇ ਅੰਦਰ, ਤਾਂ ਉਹ ਨਾਮ ਅਭਿਆਸ ਰੂਪੀ ਸਭ ਤੋਂ ਉੱਤਮ ਕਰਮ ਕਰਨ ਵਾਲੇ ਗੁਰਮੁਖਾਂ ਨੂੰ ਪ੍ਰਾਪਤ ਹੈ। ਹੋਰ ਕਿਸੇ ਵੀ ਆਨਮਤ ਦੇ ਕਰਮ ਕਰਨ ਵਾਲੇ ਨੂੰ ਪ੍ਰਾਪਤ ਨਹੀਂ ਹੈ, ਚਾਹੇ ਉਹ ਸਾਰੀ ਉਮਰ ਕਰ ਕਰਕੇ ਹੰਭ ਜਾਏ। ਕਿਉਂਕਿ ਗੁਰਬਾਣੀ ਦੇ ਵਿੱਚ ਸਮਝਾਇਆ ਹੈ ਕਿ ਆਨਮਤ ਕਰਮਾਂ ਦੇ ਕਰਨ ਵਾਲੇ ਦਾ ਮਨ ਕਦੇ ਵੀ ਪ੍ਰਬੋਧਿਆ ਨਹੀਂ ਜਾ ਸਕਦਾ। ਮਨ ਪ੍ਰਬੋਧਿਆ ਜਾ ਸਕਦਾ ਹੈ ਤਾਂ ਕੇਵਲ ਤੇ ਕੇਵਲ ਗੁਰਮੁਖ ਪ੍ਰਧਾਨ ਕਰਮ ਦੇ ਦੁਆਰਾ ਪ੍ਰਬੋਧਿਆ ਜਾ ਸਕਦਾ ਹੈ। ਮਨ ਪ੍ਰਬੋਧੋ ਹਰਿ ਕੈ ਨਾਏ, ਦਹਿ ਦਿਸ਼ ਧਾਵਤ ਆਵੈ ਠਾਏ। ਤਾਂ ਮਨਮੁਖ ਜਿੰਨੇ ਵੀ ਕਰਮ ਕਰਦੇ ਨੇ, ਉਹ ਚਤੁਰਾਈ ਜਾਂ ਫਿਰ ਮਨਮੁਖਤਾਈ ਦੇ ਅਧੀਨ ਹੋ ਕੇ ਕਰਦੇ ਨੇ, ਤੇ ਇਹੋ ਜਿਹੇ ਕਰਮ ਕਿਸੇ ਨਹੀਂ ਲੱਗਦੇ, ਕਿਸੇ ਟਿਕਾਣੇ ਨਹੀਂ ਲੱਗਦੇ।
ਤੇ ਆਨ ਮਤ ਦੇ ਕਰਮ ਕਰਨ ਵਾਲੇ ਮਨਮੁਖਾਂ ਨੂੰ ਕਿਤੇ ਫਿਰ ਟਿਕਾਣਾ ਵੀ ਨਹੀਂ ਮਿਲਦਾ, ਉਹ ਆਵਾਗੌਣ ਦੇ ਵਿੱਚ ਘੁੰਮਦੇ ਰਹਿੰਦੇ ਨੇ। ਸਗੋਂ ਤੇ ਉਲਟਾ ਮਨਮਤ ਦੇ ਅਨੁਸਾਰ ਕੰਮ ਕਰਨ ਦੇ ਨਾਲ ਅਭਿਮਾਨ ਵੱਧਦਾ ਹੈ। ਜਿਉਂ-ਜਿਉਂ ਮਨਮੁਖੀ ਕਰਮ ਕੀਤੇ ਜਾਂਦੇ ਨੇ, ਤਿਉਂ-ਤਿਉਂ ਹੰਕਾਰ ਵੱਧਦਾ ਜਾਂਦਾ ਹੈ। ਬਗਲੇ ਵਾਂਗੂ ਧਿਆਨ ਜਮਾ ਕੇ ਬਥੇਰੀਆਂ ਬਗਲ ਸਮਾਧੀਆਂ ਲਾਉਂਦੇ ਨੇ, ਪਰ ਲੱਗਦੀਆਂ ਨਹੀਂ, ਕਿਉਂਕਿ ਮਨ ਟਿਕਾਣੇ ਤੇ ਨਹੀਂ ਹੁੰਦਾ। ਤਾਂ ਸਤਿਗੁਰੂ ਜੀ ਦੇ ਦ੍ਰਿੜਾਏ ਕਰਮ ਕੀਤਿਆਂ ਬਿਨਾਂ ਮੁਕਤੀ ਕਿਸੇ ਦੀ ਵੀ ਨਹੀਂ ਹੁੰਦੀ। ਤੇ ਜਿਨ੍ਹਾਂ ਉੱਤੇ ਗੁਰੂ ਦੀ ਪ੍ਰਸਾਦ ਰੂਪੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਹੀ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ। ਚੌਹਾਂ ਯੁੱਗਾਂ ਅੰਦਰ ਗੁਰੂ ਹੀ ਮੁਕਤੀ ਦਾ ਦਾਤਾ ਹੈ। ਤੇ ਗੁਰਮੁਖਾਂ ਦੀ ਜਾਤ ਵੀ ਤੇ ਪਾਤ ਵੀ ਕੇਵਲ ਤੇ ਕੇਵਲ ਨਾਮ ਹੀ ਹੈ। ਤੇ ਨਾਮ ਦੁਆਰਾ ਹੀ ਸੱਚੀ ਵਡਿਆਈ ਮਿਲਦੀ ਹੈ। ਜੋ ਜਨ ਗਾਏ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾਨਾ। ਤੈ ਵਡਭਾਗ ਬਸਿਓ ਮਨ ਜਾ ਕੈ, ਕਰਮ ਪ੍ਰਧਾਨ ਮਥਾਨਾਨਾ। ਤਾਂ ਜਿਹੜੇ ਗੁਰਮੁਖ ਜਨ ਠਾਕੁਰ ਦਾ ਜਸ ਗਾਉਂਦੇ ਨੇ ਤੇ ਠਾਕੁਰ ਨੂੰ ਧਿਆਉਂਦੇ ਨੇ, ਤਿੰਨਾਂ ਦਾ ਗਾਉਣਾ, ਧਿਆਉਣਾ, ਇਹ ਕਰਮ ਉਹਨਾਂ ਨੂੰ ਸਿੱਧਾ ਪ੍ਰਭੂ ਦੇ ਠੌਰ ਮੁਕਾਮ ਤੇ ਪਹੁੰਚਾ ਦਿੰਦਾ ਹੈ। ਤੇ ਜਿਨ੍ਹਾਂ ਦੇ ਮਸਤਕ ਤੇ ਇਹ ਗੁਰਮੁਖ ਕਰਮ ਪ੍ਰਧਾਨ ਲਿਖਿਆ ਹੁੰਦਾ ਹੈ, ਉਹ ਗੁਰਮੁਖ ਜਨ ਬਹੁਤ ਵਡਭਾਗੀ ਹੁੰਦੇ ਨੇ। ਉਹਨਾਂ ਦੇ ਮਨ ਅੰਦਰ ਮੁੱਢ ਤੋਂ ਹੀ ਖੁੱਲਿਓ ਕਰਮ ਭਇਓ ਪ੍ਰਗਾਸਾ ਵਾਲੀ ਗੁਰਮਤਿ ਬਿਧ ਪ੍ਰਾਪਤ ਹੋਣ ਦੇ ਸਮੇਂ ਤੋਂ ਹੀ ਵਾਹਿਗੁਰੂ ਵਸਿਆ ਹੋਇਆ ਹੁੰਦਾ ਹੈ। ਤੇ ਇਹ ਗੁਰਮੁਖ ਪ੍ਰਧਾਨ ਕਰਮ ਕਰਦਿਆਂ ਜਦੋਂ ਬਾਹਰ ਅੰਦਰ ਵਾਹਿਗੁਰੂ ਜੋਤੀ ਸਰੂਪ ਜੋਤ ਪ੍ਰਗਾਸ਼ ਦਾ ਉਜਿਆਰਾ ਹੋ ਜਾਂਦਾ ਹੈ, ਤਾਂ ਇਸ ਅਵਸਥਾ ਤੇ ਇਹ ਅੰਤਮ ਸਿੱਟਾ ਜਿਹੜਾ ਉਹ ਅੰਕਰ ਹੁੰਦਾ ਹੈ ਕਿ ਉਹਨਾਂ ਦੇ ਇਸ ਗੁਰਮੁਖ ਪ੍ਰਧਾਨ ਕਰਮ ਦੇ ਕਰਨ ਦੇ ਨਾਲ ਜਿੰਨੇ ਵੀ ਪੂਰਬਲੇ ਕਰਮ ਨੇ, ਉਹ ਸਾਰੇ ਨਾਸ ਹੋ ਜਾਂਦੇ ਨੇ। ਬਾਹਰ ਭੀਤਰ ਭਇਆ ਪ੍ਰਗਾਸ, ਤਬ ਹੁਆ ਸਗਲ ਕਰਮ ਦਾ ਨਾਸ। ਕਰਮ ਕਰਤੂਤ ਬੇਲ ਵਿਸਥਾਰੀ, RAM ਨਾਮ ਫਲ ਹੁਆ। ਤਿਸ ਰੂਪ ਨ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ। ਕਰੇ ਵਖਿਆਣ ਜਾਣੈ ਜੇ ਕੋਈ, ਅੰਮ੍ਰਿਤ ਪੀਵੈ ਸੋਈ। ਜਿਨ ਪੀਆ ਸੇ ਮਸਤ ਭਏ ਹੈ, ਤੂਟੇ ਬੰਧਨ ਫਾਹੇ। ਜੋਤੀ ਜੋਤ ਸਮਾਣੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ।
ਨਿਰੰਜਨ ਨਿਰੰਕਾਰ ਵਾਹਿਗੁਰੂ ਨੇ ਆਪਣੀ ਨਿਰੰਜਨਤਾ ਵਰਤਾ ਕੇ ਗੁਰੂ ਨਾਨਕ ਨਿਰੰਕਾਰੀ ਦੇ ਦੁਆਰਾ ਇਸ ਨਾਮ ਰੂਪੀ ਸ਼ਬਦ ਨੂੰ ਗੁਰਸਿੱਖਾਂ ਲਈ, ਗੁਰਮੁਖਾਂ ਦੇ ਕਰਮ ਕਮਾਉਣ ਦੇ ਲਈ ਉਤਪਤ ਕੀਤਾ। ਗੁਰੂ ਨਾਨਕ ਨਿਰੰਕਾਰੀ ਨੇ ਜਿਨ੍ਹਾਂ ਜਿਨ੍ਹਾਂ ਗੁਰਮੁਖਾਂ ਦੀਆਂ ਹਿਰਦੇ ਰੂਪੀ ਭੂਮੀਆਂ ਅੰਦਰ ਇਸ ਨਿਰੰਕਾਰੀ ਸ਼ਬਦ ਦਾ ਬੀਜ ਬੋਇਆ ਤੇ ਉਹਨਾਂ ਹਿਰਦੇ ਰੂਪ ਭੂਮੀਆਂ ਅੰਦਰ ਇਹ ਸ੍ਰੇਸ਼ਟ ਕਰਮਾਂ ਵਾਲੀ ਬੇਲ ਪ੍ਰਫੁੱਲਤ ਹੋ ਕੇ ਪੁੰਗਰੀ। ਫੂਲ ਲੱਗੇ ਫਲ ਰਤਨ ਭਾਂਤ। ਤਾਂ ਗੁਰਸਿੱਖਾਂ ਦੇ ਹਿਰਦੇ ਰੂਪੀ ਭੂਮੀ ਅੰਦਰ ਜੋ ਅੰਮ੍ਰਿਤ ਬੀਜ ਸਿੰਚਿਆ ਗਿਆ, ਉਸ ਨੂੰ ਗੁਰਮੁਖ ਜਨਾਂ ਨੇ ਅਭਿਆਸ ਰੂਪੀ ਕਮਾਈਆਂ ਕਰ ਕਰਕੇ, ਇਹਨਾਂ ਸ਼ੁਭ ਕਰਨੀਆਂ ਦੁਆਰਾ ਦਿਨ ਰਾਤ ਦੀਆਂ ਅਤੁੱਟ ਕਮਾਈਆਂ ਕਰ ਕਰਕੇ ਪਾਲਿਆ ਤੇ ਹਿਰਦੇ ਅੰਦਰ ਹੀ ਉਸ ਅੰਮ੍ਰਿਤ ਬੀਜ ਤੋਂ ਇੱਕ ਪਾਰਜਾਤੀ ਬਿਰਖ ਉੱਗ ਖਲੋਇਆ ਤੇ ਜਿਸ ਨੂੰ ਜੋਤ ਰਤਨ ਭਾਂਤੀ ਤੇ ਰਸ ਪ੍ਰਕਾਸ਼ ਕਰੰਤੀ ਫਲ ਫੁੱਲ ਲੱਗੇ। ਇਹ ਗੁਰਮਤਿ ਸ਼ਬਦ ਅਭਿਆਸੀ ਐਸਾ ਅਮਰ ਕਰਮ ਹੈ ਕਿ ਜਿਉਂ-ਜਿਉਂ ਇਸ ਅਭਿਆਸ ਦੀ ਕਮਾਈ ਵਧਾਓ, ਤਿਉਂ-ਤਿਉਂ ਇਸ ਦੀ ਜੋਤ ਆਭਾ ਹਿਰਦੇ ਅੰਦਰ ਤੇ ਫਿਰ ਅੰਦਰ ਬਾਹਰ ਅਤ ਜਲਾਲ ਦੇ ਰੂਪ ਵਿੱਚ ਦਿਨੋਂ ਦਿਨ ਵੱਧ ਤੋਂ ਵੱਧ, ਵਧੇਰੇ ਤੋਂ ਵਧੇਰੇ ਪ੍ਰਕਾਸ਼ ਦੇ ਵਿੱਚ ਪਸਰਦੀ ਚਲੀ ਜਾਂਦੀ ਹੈ। ਤਾਂ ਇਹੋ ਜਿਹੀ ਜੋਤ ਨਿਰੰਕਾਰੀ ਰੰਗਾਂ ਦੇ ਵਿੱਚ ਨਾਮ ਅਭਿਆਸ ਕਮਾਈ ਕਰਨ ਵਾਲੇ ਗੁਰਮੁਖ ਜਨਾਂ ਦੇ ਦਸਵੇਂ ਦੁਆਰ ਅੰਦਰ ਅਨਹਦ ਸ਼ਬਦ ਵੱਜਣ ਲੱਗ ਜਾਂਦੇ ਨੇ ਤੇ ਮਾਇਆ ਦੇ ਲਾਹੇ ਉਹਨਾਂ ਦੇ ਉੱਕੇ ਹੀ ਤਿਆਗ ਦਿੱਤੇ ਜਾਂਦੇ ਨੇ। ਤਾਂ ਉਸ ਦੀ ਪਸਰੀ ਮਾਇਆ ਦੇ ਸਗਲ ਭਵਨਾਂ ਅੰਦਰ ਵੀ ਇੱਕੋ ਪਰਮਾਤਮ ਜੋਤ ਦਾ ਜਲਵਾ ਉਹਨਾਂ ਨੂੰ ਨਜ਼ਰ ਆਉਂਦਾ ਹੈ। ਗੁਰੂ ਨਾਨਕ ਦੇ ਘਰ ਦਾ ਵਰਸਾਇਆ ਹੋਇਆ ਗੁਰਮੁਖ ਅਨਹਦ ਸ਼ਬਦ ਵਿੱਚ ਲੀਨ ਹੋਇਆ ਵਿਆ ਵਾਹਿਗੁਰੂ ਸੱਚੇ ਖਸਮ ਨਾਲ ਤਦ ਰੂਪ ਹੋ ਕੇ ਅਭੇਦ ਹੋਇਆ ਰਹਿੰਦਾ ਹੈ। ਜੋ ਤਿਨ ਕੀਆ ਸੋ ਸੱਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਹਿਰਦੈ ਨਾਮ ਨਾਹੀ ਮਨ ਭੰਗ, ਅਨਦਿਨ ਨਾਲ ਪਿਆਰੇ ਸੰਗ। ਹਰਿ ਜੀਉ ਰਾਖੋ ਆਪਣੀ ਸ਼ਰਣਾਈ, ਗੁਰ ਪ੍ਰਸਾਦੀ ਹਰਿ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ।
ਰਹਾਉ। ਕਰਮ ਧਰਮ ਸੱਚ ਸਾਚਾ ਨਾਉ, ਤਾ ਕੈ ਸਦ ਬਲਿਹਾਰੇ ਜਾਉ। ਜੋ ਹਰਿ ਰਾਤੇ ਸੇ ਜਨ ਪਰਵਾਣ, ਤਿਨ ਕੀ ਸੰਗਤ ਪਰਮ ਨਿਧਾਨ। ਜਿਨ੍ਹਾਂ ਨੂੰ ਗੁਰ ਪ੍ਰਸਾਦੀ ਹਰਿ ਰਸ ਆਇਆ ਹੈ ਅਤੇ ਜਿਨ੍ਹਾਂ ਗੁਰੂ ਦੁਆਰਿਓਂ ਗੁਰ ਪ੍ਰਸਾਦ ਕਰਕੇ ਨਾਮ ਪਦਾਰਥ ਰੂਪੀ ਨੌ ਨਿਧ ਪਾਈ ਹੈ, ਉਹਨਾਂ ਦੀ ਹਰਦਮ ਦੀ ਲਾਲਸਾ ਹੈ ਕਿ ਵਾਹਿਗੁਰੂ ਉਹਨਾਂ ਨੂੰ ਆਪਣੀ ਹਮੇਸ਼ਾ ਸ਼ਰਨ ਦੇ ਵਿੱਚ ਹੀ ਰੱਖੇ। ਤੇ ਉਹ ਇਹੀ ਬੇਨਤੀ ਕਰਦੇ ਰਹਿੰਦੇ ਨੇ ਕਿ ਹੇ ਵਾਹਿਗੁਰੂ, ਸਾਨੂੰ ਸਦਾ ਆਪਣੀ ਸ਼ਰਣਾਈ ਦੇ ਵਿੱਚ ਰੱਖੋ, ਜਿੱਥੇ ਸਦਾ ਤੇਰੇ ਸਨਮੁਖ ਦੀਦਾਰੇ ਹੁੰਦੇ ਰਹਿਣ। ਤਾਂ ਅਸਲੀ ਸ਼ਰਨਾਗਤ ਸੇਈ ਜਨ ਰਹਿੰਦੇ ਨੇ ਜੋ ਪ੍ਰਤੱਖ ਦੀਦਾਰਿਆਂ ਦਾ ਆਨੰਦ ਮਾਣਦੇ ਨੇ, ਤੇ ਇਹ ਆਨੰਦ ਮਾਣਨਾ ਉਹਨਾਂ ਨੂੰ ਹੀ ਪ੍ਰਾਪਤ ਹੈ ਜਿਨ੍ਹਾਂ ਨੇ ਨਾਮ ਪਦਾਰਥ ਪਾਇਆ ਹੈ ਤੇ ਜਿਨ੍ਹਾਂ ਨੇ ਅਟੁੱਟ ਕਮਾਈਆਂ ਨਾਮ ਅਭਿਆਸ ਦੀਆਂ ਕੀਤੀਆਂ ਹਨ। ਤਾਂ ਇਸ ਪ੍ਰਧਾਨ ਗੁਰਮੁਖ ਕਰਮ ਦੀ ਬਦੌਲਤ ਹੀ ਸਦਾ ਗੁਰੂ ਕਰਤਾਰ ਦੀ ਸਨਮੁਖਤਾ, ਸ਼ਰਨਾਗਤ ਸ਼ਰਨ ਦੇ ਵਿੱਚ ਰਹਿਣ ਦੀ ਪਰਮ ਪਦਵੀ ਮਿਲਦੀ ਹੈ। ਜਿਸ ਵਡਭਾਗੇ ਗੁਰਮੁਖ ਜਨ ਨੂੰ ਸਤਿਗੁਰੂ ਨੇ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕੀਤੀ ਹੈ, ਤਿਸੇ ਤੋਂ ਹੀ ਨਾਮ ਰੂਪੀ ਸੱਚ ਦੀ ਕਰਮ ਕਮਾਈ ਹੋਈ ਹੈ। ਭਾਵ ਕਿ ਗੁਰਮੁਖ ਜਨਾਂ ਤੋਂ ਨਾਮ ਕਮਾਈ ਬਿਨਾਂ ਹੋਰ ਕੋਈ ਕਰਮ ਨਹੀਂ ਹੁੰਦਾ। ਉਹਨਾਂ ਤੋਂ ਨਾਮ ਰੂਪੀ ਸੱਚ ਹੀ ਕਮਾਇਆ ਜਾਂਦਾ ਹੈ ਤੇ ਉਹਨਾਂ ਦੇ ਹਿਰਦੇ ਅੰਦਰ ਸਦਾ ਨਾਮ ਹੀ ਨਾਮ ਵਸਿਆ ਰਹਿੰਦਾ ਹੈ। ਤੇ ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਉਹਨਾਂ ਤੋਂ ਨਾਮ ਜਾਪ ਦੀ ਕਮਾਈ ਵਿੱਚ ਕਦੇ ਵੀ ਭੰਗਣਾ ਨਹੀਂ ਪੈਂਦੀ। ਤੇ ਇਸ ਅਥਾਹ ਨਾਮ ਅਭਿਆਸ ਕਮਾਈ ਦੇ ਪ੍ਰਤਾਪ ਕਰਕੇ ਤਿੰਨਾਂ ਦਾ ਦਿਨ ਰਾਤ ਉਸ ਵਾਹਿਗੁਰੂ ਦੇ ਨਾਲ ਇੱਕਮਿਕਤਾ ਵਾਲਾ ਸੰਗ ਬਣਿਆ ਰਹਿੰਦਾ ਹੈ। ਉਹਨਾਂ ਦੇ ਕਰਮ ਧਰਮ ਬਸ ਇਹੀ ਹਨ ਕਿ ਅਨਦਿਨ ਸੱਚੇ ਨਾਮ ਰੂਪੀ ਸੱਚ ਦੀਆਂ ਕਮਾਈਆਂ ਹੀ ਉਹ ਕਰੀ ਜਾਂਦੇ ਹਨ। ਇਹੋ ਜਿਹੇ ਸੱਚੇ ਪ੍ਰਧਾਨ ਕਰਮ ਕਰਨ ਵਾਲੇ ਗੁਰਮੁਖ ਜਨਾਂ ਤੋਂ ਗੁਰੂ ਨਾਨਕ ਸਾਹਿਬ ਸਦਾ ਬਲਿਹਾਰੇ ਜਾਂਦੇ ਹਨ। ਤੇ ਐਸੇ ਵਾਹਿਗੁਰੂ ਨਾਲ ਰਤੜੇ ਗੁਰਮੁਖ ਜਨ ਹੀ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਪੈਂਦੇ ਹਨ। ਤੇ ਇਹੋ ਜਿਹੇ ਗੁਰਮੁਖ ਪਿਆਰਿਆਂ ਦੀ ਸੰਗਤ ਕੀਤਿਆਂ ਹੀ ਪਰਮ ਨਿਧਾਨ ਦੀ ਪ੍ਰਾਪਤੀ ਹੁੰਦੀ ਹੈ।
ਜਿਉਂ-ਜਿਉਂ ਨਾਮ ਕਮਾਈਆਂ ਵਾਲੇ ਪ੍ਰਧਾਨ ਕਰਮੀ ਗੁਰਮੁਖ ਜਨ ਨਾਮ ਕਮਾਈਆਂ ਕਰਦੇ ਨੇ, ਤਿਉਂ-ਤਿਉਂ ਉਹਨਾਂ ਦੀ ਆਤਮਾ ਉਸ ਵਾਹਿਗੁਰੂ ਦੇ ਰੰਗਾਂ ਦੇ ਵਿੱਚ ਰੰਗੀ ਜਾਂਦੀ ਹੈ ਤੇ ਉਹ ਆਪ ਭਵ ਸਾਗਰ ਤੋਂ ਤਰ ਜਾਂਦੇ ਨੇ ਤੇ ਉਹਨਾਂ ਦੀ ਸੰਗਤ ਕਰਕੇ ਉਹਨਾਂ ਦੀਆਂ ਕੁਲਾਂ ਦਾ ਵੀ ਨਿਸਤਾਰਾ ਹੋ ਜਾਂਦਾ ਹੈ। ਤਾਂ ਵਾਹਿਗੁਰੂ ਜੀ ਨੇ ਇਸ ਗੁਰਵਾਕ ਦੇ ਵਿੱਚ ਇਹ ਵੀ ਸਮਝਾਇਆ ਹੈ ਕਿ ਸੱਚੇ ਨਾਮ ਦੀਆਂ ਕਮਾਈਆਂ ਕਰਨ ਵਾਲਿਆਂ ਦੀ ਜਾਤ ਵੀ ਤੇ ਪਾਤ ਵੀ ਕੇਵਲ ਤੇ ਕੇਵਲ ਸੱਚਾ ਨਾਉ ਹੀ ਹੈ। ਨਾਮ ਦੇ ਨਾਲ ਸੱਚਾ ਪ੍ਰੇਮ ਕਰਨਾ, ਪਿਆਰ ਕਰਨਾ ਹੀ ਸਾਡਾ ਕਰਮ ਧਰਮ ਰੂਪੀ ਸੰਜਮ ਹੈ। ਹੋਰ ਕਰਮਾਂ ਧਰਮਾਂ ਦੇ ਸੰਜਮ ਕਰਨ ਦੀ ਲੋੜ ਨਹੀਂ ਹੈ। ਗੁਰੂ ਨਾਨਕ ਸਾਹਿਬ ਨੇ ਜੋ ਜਨ ਬਖਸ਼ ਦਿੱਤੇ ਹਨ, ਤਾਂ ਉਹਨਾਂ ਦੀ ਅੱਗੇ ਜਾ ਕੇ ਧਰਮ ਰਾਏ ਦੇ ਦਰਬਾਰ ਦੇ ਵਿੱਚ ਪੁੱਛਗਿੱਛ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਦੂਜੇ ਭਾਵ ਦੇ ਕੰਮ ਕਰਨ ਤੋਂ ਵਾਹਿਗੁਰੂ ਜੀ ਨੇ ਰੋਕ ਕੇ ਕੇਵਲ ਇੱਕੋ ਤੇ ਇੱਕ ਸੱਚਾ ਕਰਮ ਹੈ ਜਿਹੜਾ ਨਾਮ ਜਪਣ ਵਾਲਾ, ਉਹੀ ਦਿੱਤਾ ਹੈ। ਤੇ ਇਸ ਤੋਂ ਅੱਗੇ ਚੈਪਟਰ ਥੋੜਾ ਜਿਹਾ ਵੱਡੀ ਸੀਗੀ ਵਿਆਖਿਆ, ਤਾਂ ਫਿਰ ਨੈਕਸਟ ਕਲਾਸ ਦੇ ਵਿੱਚ ਕਰ ਲਾਂਗੇ। ਤੇ ਹੁਣ ਤੱਕ ਇੱਥੇ ਤੱਕ ਇੰਨਾ ਹੀ ਸਮਝ ਆਇਆ ਕਿ ਗੁਰਮੁਖਾਂ ਦੇ ਲਈ ਸਭ ਤੋਂ ਜਿਹੜਾ ਉੱਤਮ ਤੇ ਸ੍ਰੇਸ਼ਟ ਕਰਮ ਹੈ, ਉਹ ਨਾਮ, ਸੱਚੇ ਨਾਮ ਦੀ ਅਭਿਆਸ ਕਮਾਈ ਕਰਨਾ ਹੀ ਹੈ। ਤੇ ਇਹੀ ਗੁਰਸਿੱਖਾਂ ਵਾਸਤੇ ਕਰਮ ਧਰਮ ਰੂਪੀ ਸੰਜਮ ਹੈ। ਤਾਂ ਗੁਰਸਿੱਖਾਂ ਨੂੰ ਹੋਰ ਕਿਸੇ ਵੀ ਆਨ ਮਤਾਂ ਦੇ ਦੱਸੇ ਹੋਏ ਕਰਮ ਧਰਮਾਂ ਦੇ ਸੰਜਮ ਕਰਨ ਦੀ ਲੋੜ ਨਹੀਂ ਹੈ। ਤੇ ਇੱਥੋਂ ਤੱਕ ਪੜ੍ਹਦੇ ਹੋਏ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਤੇ ਬਾਕੀ ਦਾ ਚੈਪਟਰ ਫਿਰ ਅਗਲੀ ਕਲਾਸ ਦੇ ਵਿੱਚ ਕਰ ਲਾਂਗੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।